ਲਖ ਲਖ ਮੁਬਾਰਕਾਂ ਜੀ ਔਰ ਬੜੀ ਖੁਸ਼ੀ ਹੋਈ ਅੱਜ ਉਹਨਾਂ ਦੇ ਇੱਥੇ ਸਥਾਨ ਤੇ ਆ ਕੇ ਉਹਨਾਂ ਨੂੰ ਸ਼ਰਨਾਰਜ ਵੀ ਪੇਂਟ ਕੀਤੇ ਫੁੱਲ ਪੇਂਟ ਕੀਤੇ ਹਰਪਨ ਕੀਤੇ ਸੋ ਬਹੁਤ ਕਮਾਲ ਦੀ ਸ਼ਖਸੀਅਤ ਨੇ ਜਿਹੜੇ ਅੱਜ ਵੀ ਜਿੰਨਾ ਦਾ ਸੰਵਿਧਾਨ ਭਾਰਤ ਦੇ ਵਿੱਚ ਲਾਗੂ ਹੋਇਆ ਔਰ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਉਹਨਾਂ ਨੂੰ ਬਰਾਬਰਤਾ ਦਾ ਦਰਜਾ ਦਵਾਇਆ ਔਰ ਉਹ ਉਹਨਾਂ ਵੇੜਿਆਂ 'ਚ ਜਦੋਂ ਕਲਾਸ ਤੋਂ ਵੀ ਉਹਨਾਂ ਨੂੰ ਦੂਰ ਬਿਠਾਇਆ ਜਾਂਦਾ ਸੀਗਾ ਤੇ ਫਿਰ ਵੀ ਮੇਰਾ ਖਿਆਲ ਹੈ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ ਡਿਗਰੀਆਂ ਕਰਨ ਵਾਲੇ ਬਾਬਾ ਜੀ ਨੇ ਸੋ ਮੈਂ ਉਹਨਾਂ ਨੂੰ ਸਜਦਾ ਕਰਦਾ ਜਿਸ ਤਰ੍ਹਾਂ ਸਹਿਯੋਗ ਮਿਲਦਾ ਇਹ ਹਲਕੇ ਦੇ ਵਿੱਚ ਬਹੁਤ ਅੱਛਾ ਸਹਿਯੋਗ ਮਿਲ ਰਿਹਾ ਜੀ ਕੱਲ ਅਸੀਂ ਫਰੀਂਕਾਟ ਹਲਕੇ ਦੇ ਵਿੱਚ ਹੀ ਸੀਗੇ ਤੇ ਕਾਫੀ ਇਧਰ ਮੱਥਾ ਟਿਕਣ ਗਏ ਸੀ ਆਪਣਾ ਰਾਮਪੁਰਾ ਹਲਕਾ ਦੇ ਵਿੱਚ ਵੀ ਸੀ ਬਾਗਾਪੁਰਾ ਨਾਲ ਤਿੰਨ ਅਸੀਂ ਕੌਨਸਟਿਟੂਐਂਸੀਆਂ ਕੱਲ ਕਵਰ ਕੀਤੀਆਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਨਤਮਸਤਕ ਹੋਇਆ ਔਰ ਬਹੁਤ ਹੀ ਅੱਛਾ ਰਿਸਪੌਂਸ ਮਿਲ ਰਿਹਾ ਜੀ ਜਿੱਥੇ ਵੀ ਅਸੀਂ ਸਭਾ ਵੀ ਕੀਤੀ ਹੈ ਤੇ ਜਿੱਥੇ ਵੀ ਗਏ ਆ ਜਿੱਥੋਂ ਦੇ ਵੀ ਲੰਘੇ ਆ ਤਾਂ ਪਰਮਾਤਮਾ ਦੀ ਬਹੁਤ ਮਿਹਰ ਹੈ ਜੀ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਜ਼ਰੂਰ ਮਿਲੂਗਾ ਅਕਾਲੀ ਦਲ ਨੇ ਤੁਹਾਡਾ ਪੁਰਾਣਾ ਸਾਥੀ ਇੱਕ ਉਦਾਰਿਆ 9 ਸਾਲ ਤੁਹਾਡੇ ਨਾਲ ਰਿਹਾ ਅ ਸਾਡਾ ਜਿਹੜਾ ਮੈਂ ਸੱਚ ਪੁੱਛਾਂ ਤਾਂ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੀ ਹੈ ਜੀ ਵੀ ਪਹਿਲਾਂ ਕਿੱਥੇ ਹੈ ਕਿੰਨੀਆਂ ਵੋਟਾਂ ਆਈਆਂ ਸੀ ਹੁਣ ਕਿੰਨੀਆਂ ਆਉਣਗੀਆਂ ਕਰੋ ਜੀ ਜਿਸ ਤਰ੍ਹਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ ਕੀ ਲੱਗਦਾ ਹੈ ਵੀ ਆਵਾਜ਼ੀ ਪਾਰਟੀ ਸੀਟਾਂ ਗਾਇ ਤੇਰਾ ਮੀਤਣਾ ਕਰਦੀ ਬਿਲਕੁਲ ਜੀ ਬਿਲਕੁਲ ਕੱਢੂਗੀ ਇਸ ਤਰ੍ਹਾਂ ਨਹੀਂ ਤਾਂ ਆਂਸਰਾ ਹੰਸ ਦਾ ਭਾਸ਼ਣ ਸਾਰਾ ਕਾਸੇ ਦੇ ਬਾਵਜੂਦ ਵੀ ਬੜਾ ਅਜੀਬ ਦੇ ਇਹ ਉਹਨਾਂ ਨੂੰ ਪਤਾ ਜੀ ਇਹ ਮੈਨੂੰ ਕੁਝ ਕਹਿ ਸਕਦਾ ਆਪਾਂ ਕਦੇ ਨਹੀਂ ਬੋਲੇ ਨਹੀਂ ਖਿਲਾਫ ਬੋਲ ਕੇ ਕੀ ਹੋਣਾ ਜੀ ਵਿਰੋਧ ਨੂੰ ਕੋਟ ਲੈਣੀ ਹੈ ਤੁਹਾਡੇ ਨੀ ਦੇਖੋ ਜੀ ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ ਕਿਸੇ ਦੀ ਛੋਟੀ ਕਰਕੇ ਥੋੜਾ ਲੰਬੀ ਕਰਨੀ ਹੈ ਉਹਨਾਂ ਦਾ ਆਪਣਾ ਕੰਮ ਹੈ ਮੇਰਾ ਆਪਣਾ ਕੰਮ ਹੈ ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ ਤੇ ਜਿਹੜੇ ਸਿਧਾਂਤ ਤੁਹਾਡੇ ਅਲੱਗ-ਲਾਗ ਨੇ ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ ਹੈ ਉਹ ਉਹ ਮੈਂ ਕਰਨੀ ਚਾਹੀਦੀ ਪਰ ਨਿੱਜੀ ਤੌਰ ਤੇ ਕਿਸੇ ਨੂੰ ਨਹੀਂ ਹੁੰਦਾ ਕਰ ਚਾਹੀਦੀ ਜਿਹੜੇ ਵਿਰੋਧ ਕਰ ਰਹੇ ਆ ਆਪਣੇ ਇੰਸਰਕ ਵੀ ਹੋ ਰਿਹਾ ਇਸ ਤਰ੍ਹਾਂ ਦੇਖਦੇ ਆਂ ਕੀ ਕਹਿਣਾ ਚਾਹੂੰਗਾ ਦੇਖੋ ਜੀ ਜੋ ਸਾਡੀ ਜਾਂ ਸਰਕਾਰਾਂ ਨੇ ਸੈਂਟਰ ਸਰਕਾਰ ਨੇ ਮਤਲਬ ਟੱਕਾ ਕੀਤਾ ਪੰਜਾਬ ਨਾਲ ਲੋਕਾਂ 'ਚ ਗੁੱਸਾ ਹੈ ਉਹ ਥੋੜਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ ਉਹ ਕਰਦੇ ਨੇ ਤਾਂ ਕਿ ਲੱਖ ਲੱਖ ਮੁਬਾਰਕਾਂ ਜੀ ਔਰ ਬੜੀ ਖੁਸ਼ੀ ਹੋਈ ਅੱਜ ਉਹਨਾਂ ਦੇ ਇਤਿਹਾਸਾਨ ਤੇ ਆ ਕੇ ਉਹਨਾਂ ਨੂੰ ਸ਼ਰਨਾਗਰ ਵੀ ਪੈਂਟ ਕੀਤੇ ਫੁੱਲ ਪੈਂਟ ਕੀਤੇ ਯਾਰਪਤ ਕੀਤੇ ਸੋ ਬਹੁਤ ਕਮਾਲ ਦੀ ਸ਼ਖਸੀਅਤ ਨੇ ਜਿਹੜੇ ਅੱਜ ਵੀ ਜਿਨ੍ਹਾਂ ਦਾ ਸੰਵਿਧਾਨ ਭਾਰਤ ਦੇ ਵਿੱਚ ਲਾਗੂ ਹੋਇਆ ਔਰ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਉਹਨਾਂ ਨੂੰ ਬਰਾਬਰਤਾ ਦਾ ਦਰਜਾ ਦਵਾਇਆ ਔਰ ਉਹ ਉਹਨਾਂ ਵੇੜਿਆਂ 'ਚ ਜਦੋਂ ਕਲਾਸ ਤੋਂ ਵੀ ਉਹਨਾਂ ਨੂੰ ਦੂਰ ਬਿਠਾਇਆ ਜਾਂਦਾ ਸੀਗਾ ਤੇ ਫਿਰ ਵੀ ਮੇਰਾ ਖਿਆਲ ਹੈ ਵੀ ਹੁਣ ਤੱਕ ਦੀਆਂ ਸਭ ਤੋਂ ਵੱਧ ਡਿਗਰੀਆਂ ਕਰਨ ਵਾਲੇ ਬਾਬਾ ਜੀ ਨੇ ਸੋ ਮੈਂ ਉਹਨਾਂ ਨੂੰ ਸਜਦਾ ਕਰਦਾ ਜਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਇਹ ਹਲਕੇ ਦੇ ਵਿੱਚ ਬਹੁਤ اچھا ਸਹਿਯੋਗ ਮਿਲ ਰਿਹਾ ਜੀ ਕੱਲ ਅਸੀਂ ਫਰੀਦਕੋਟ ਹਲਕੇ ਦੇ ਵਿੱਚ ਹੀ ਸੀਗੇ ਤੇ ਕਾਫੀ ਇਧਰ ਮੱਥਾ ਟੇਕਣ ਗਏ ਸੀ ਆਪਣਾ ਰਾਮਪੁਰਾ ਹਲਕਾ ਦੇ ਵਿੱਚ ਵੀ ਸੀ ਬਾਗਾਪੁਰਾ ਨਾਲ ਤਿੰਨ ਅਸੀਂ ਕੰਸਟੀਟੂਐਂਸੀਆਂ ਕੱਲ ਕਵਰ ਕੀਤੀਆਂ ਵੱਖ-ਵੱਖ ਗੁਰਦੁਆਰਾ ਸਾਹਿਬਾਨਾਂ 'ਚ ਨਤਮਸਤਕ ਹੋਏ ਆਂ ਔਰ ਬਹੁਤ ਹੀ ਅੱਛਾ ਰਿਸਪਾਂਸ ਮਿਲ ਰਿਹਾ ਜੀ ਜਿੱਥੇ ਵੀ ਅਸੀਂ ਸਭਾ ਵੀ ਕੀਤੀ ਹੈ ਤੇ ਜਿੱਥੇ ਵੀ ਗਏ ਆ ਜਿੱਥੋਂ ਦੀ ਵੀ ਲੰਘੇ ਆ ਤਾਂ ਪਰਮਾਤਮਾ ਦੀ ਬਹੁਤ ਮਿਹਰ ਹੈ ਜੀ ਸਰਕਾਰ ਦੇ ਕੀਤੇ ਹੋਏ ਕੰਮਾਂ ਨੂੰ ਫਤਵਾ ਜ਼ਰੂਰ ਮਿਲੂਗਾ ਅ ਕਾਲੀ ਦਲ ਨੇ ਤੁਹਾਡਾ ਪੁਰਾਣਾ ਸਾਥੀ ਇੱਕ ਉਹ ਦਾਰਿਆ 9 ਸਾਲ ਤੁਹਾਡੇ ਨਾਲ ਦਿਆ ਅ ਸਾਡਾ ਜਿਹੜਾ ਮੈਂ ਸੱਚ ਪੁੱਛਾਂ ਤਾਂ ਮੁਕਾਬਲਾ ਜਿਹੜਾ ਆਪਣੇ ਆਪ ਨਾਲ ਹੀ ਹੈ ਜੀ ਪਹਿਲਾਂ ਕਿੱਥੇ ਆ ਕਿੰਨੀਆਂ ਵੋਟਾਂ ਆਈਆਂ ਸੀ ਹੁਣ ਕਿੰਨੀਆਂ ਆਈਆਂ ਕਰੋ ਜੀ ਜਿਸ ਤਰ੍ਹਾਂ ਬੀਜੇਪੀ ਦਾ ਪੰਜਾਬ ਦੇ ਵਿੱਚ ਵਿਰੋਧ ਹੋ ਰਿਹਾ ਹੈ ਕੀ ਲੱਗਦਾ ਹੈ ਵੀ ਆਵਾਜ਼ੀ ਪਾਰਟੀ ਸਿੱਟਾ ਕਾ ਤੇਰਾ ਵਿੱਚ ਨਾ ਕੱਢ ਬਿਲਕੁਲ ਜੀ ਬਿਲਕੁਲ ਕੱਢੂਗੀ ਇਸ ਤਰ੍ਹਾਂ ਦੀ ਤਾਂ ਆਂਸਰਾਜ ਹਾਂਸ ਦਾ ਭਾਸ਼ਣ ਸਾਰਾ ਕਾਸੇ ਦੇ ਬਾਵਜੂਦ ਵੀ ਬੜਾ ਅਜੀਬ ਦੇ ਇਹ ਉਹਨਾਂ ਨੂੰ ਪਤਾ ਜੀ ਇਹ ਮੈਨੂੰ ਕੁਝ ਕਹਿ ਸਕਦਾ ਕਦੇ ਨਹੀਂ ਬੋਲੇ ਨਹੀਂ ਖਿਲਾਫ ਬੋਲ ਕੇ ਕੀ ਹੋਣਾ ਜੀ ਵਿਰੋਧ ووٹ ਲੈਣੀ ਹੈ ਤੁਹਾਡੇ ਨੀ ਦੇਖੋ ਜੀ ਕਿਸੇ ਦੀ ਆਪਣੀ ਲਕੀਰ ਲੰਬੀ ਕਰਨੀ ਚਾਹੀਦੀ ਹੈ ਕਿਸੇ ਦੀ ਛੋਟੀ ਕਰਕੇ ਥੋੜਾ ਲੰਬੀ ਕਰਨੀ ਹੈ ਉਹਨਾਂ ਦਾ ਆਪਣਾ ਕੰਮ ਹੈ ਮੇਰਾ ਆਪਣਾ ਕੰਮ ਹੈ ਇੱਕ ਦੂਜੇ ਦੀ ਰਿਸਪੈਕਟ ਵੀ ਚਾਹੀਦੀ ਹੈ ਤੇ ਜਿਹੜੇ ਸਿਧਾਂਤ ਤੁਹਾਡੇ ਅਲੱਗ-ਅਲੱਗ ਨੇ ਵਿਚਾਰਧਾਰਾ ਤੁਹਾਡੇ ਅਲੱਗ ਹੋ ਸਕਦੀ ਹੈ ਉਹ ਉਹ ਮੇ ਕਰਨੀ ਚਾਹੀਦੀ ਹੈ ਪਰ ਨਿੱਜੀ ਤੌਰ ਤੇ ਕਿਸੇ ਨੂੰ ਨਹੀਂ ਹੋਣਾ ਚਾਹੀਦਾ ਜਿਹੜੇ ਵਿਰੋਧ ਕਰ ਰਹੇ ਆ ਆਪਣੇ ਇੰਸਪੈਕਟ ਵੀ ਹੋ ਰਿਹਾ ਕਿਸ ਤਰ੍ਹਾਂ ਦੇਖਦੇ ਹਾਂ ਕੀ ਕਹਿਣਾ ਚਾਹੂਗਾ ਦੇਖੋ ਜੀ ਜੋ ਸਾਡੀਆਂ ਸਰਕਾਰਾਂ ਨੇ ਸੈਂਟਰ ਸਰਕਾਰ ਨੇ ਮਤਲਬ ੱੱਕਾ ਕੀਤਾ ਪੰਜਾਬ ਨਾਲ ਲੋਕਾਂ 'ਚ ਗੁੱਸਾ ਹੈ ਉਹ ਥੋੜਾ ਜਿਹਾ ਮਤਲਬ ਜਜ਼ਬਾਤੀ ਹੈਗੇ ਆ ਲੋਕ ਤੇ ਉਹ ਕਰਦੇ ਨੇ ਤਾਂ ਕਰ ਸਬਸਕ੍ਰਾਈਬ ਟੂ ਵਨ ਇੰਡੀਆ ਚੈਨਲ ਐਂਡ ਨੇਵਰ ਮਿਸ ਐਨ ਅਪਡੇਟ